ਸਿੱਖ ਸੰਘਰਸ਼ 1984 ਦੇ ਦੰਗੇ, ਹਰਿਮੰਦਰ ਸਾਹਿਬ ਦਾ ਹਮਲਾ ਵਗੈਰਾ ਹੋਏ।
ਹਾਂਜੀ। ਹਾਂਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੋਨਿਆਣੇ ਮੰਡੀ ਆਏ ਸੀ। ਉਹਨਾਂ ਦੀਆਂ ਜਿਹੜੀਆਂ ਮੰਗਾਂ ਹੀ ਸੀ ਉਹ ਸਾਰੀਆਂ ਹੀ ਪੰਜਾਬ ਪੱਖੀ ਸੀ। ਫਿਰ 84 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ।
ਮੈਂ ਭਾਵੇਂ ਦੇਖਿਆ ਨਹੀਂ, ਸੁਣਿਆ ਵੀ ਬਹੁਤ ਜ਼ਿਆਦਾ ਸੀ।
ਗੱਲ ਮੁਕਾਓ ਵੀ ਲੈਟਰੀਨਾਂ ਦਾ ਮਿਰਚਾਂ ਪਾ ਦੇਣੀ। ਉਹ ਸਮੇਂ ਆਹੀ ਮੋਦੀ ਕੇਸਰੀ ਪੱਗ ਬੰਨ੍ਹ ਕੇ ਇੱਥੇ ਦਰਬਾਰ ਸਾਹਿਬ ਤੇ ਰਹਿੰਦਾ ਰਿਹਾ। ਇਹ ਸੀ ਵੀ ਪਾਕਿਸਤਾਨ ਨਾਲ ਜੰਗ ਲਾ ਕੇ ਫੌਜਾਂ ਪਿੱਛੇ ਠਾਉ ਤੇ ਪੰਜਾਬ 'ਚ ਜਿਹੜੇ ਬੰਬ ਮਾਰ ਕੇ ਪੰਜਾਬ ਨੂੰ ਖਤਮ ਕਰ ਦਿਆਂਗੇ।
ਹੂੰ ਹੂੰ
31 ਅਕਤੂਬਰ ਵਾਲੇ ਦਿਨ ਤਕਰੀਬਨ 9:15 ਦਾ ਟਾਈਮ ਸੀ।
ਸਵਾ
ਹਾਂ, ਉਹ ਸਮੇਂ ਫਿਰ ਜਦੋਂ ਬੇਅੰਤ ਸਿੰਘ ਨੇ ਗੋਲੀਆਂ ਮਾਰੀਆਂ ਤੇ ਧੀਆਂ ਨੰਗੀਆਂ ਕਰ ਸਾਰੇ ਇਸ ਰੋਡ ਕਰਕੇ ਗਲਾਂ ਦੇ ਵਿੱਚ ਟਾਇਰ ਪਾ ਕੇ।
ਹੂੰ। ਬਹੁਤ ਹੀ ਸਤਿਕਾਰਯੋਗ ਗੱਲਾਂ ਬਾਤਾਂ ਦਾ ਸਿਲਸਿਲਾ ਸੁਣ ਰਹੇ ਦੋਸਤੋ, ਮਿੱਤਰੋ, ਮੈਂ Gurnam Singh Sidhu। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਕਲਿਆਣ ਸੁੱਖਾ ਦੇ ਵਿੱਚ, ਜਿੱਥੇ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਪ੍ਰਸਿੱਧ ਢਾਡੀ ਤੇ ਜਿਨ੍ਹਾਂ ਨੇ 1984 ਤੋਂ ਲੈ ਕੇ ਉਸ ਤੋਂ ਬਾਅਦ ਤੱਕ ਸਾਰਾ ਸਿੱਖ ਸੰਘਰਸ਼ ਆਪਦੇ ਹੱਡਾਂ ਤੇ ਹੰਢਾਇਆ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ, ਸਰਦਾਰ ਮੋਹਤਮ ਸਿੰਘ ਜੀ ਕਲਿਆਣ। ਅਸੀਂ ਇਹਨਾਂ ਦਾ ਸਾਡੇ ਪ੍ਰੋਗਰਾਮ ਵਿੱਚ ਆਉਣ ਤੇ ਸਵਾਗਤ ਕਰਦੇ ਹਾਂ। ਜੀ ਆਇਆਂ ਜੀ ਮੋਹਤਮ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਆਉਣ ਤੇ ਜਿਵੇਂ ਕਹੇ ਧੰਨਵਾਦ ਕਿਹਾ ਜਾਂਦਾ। ਤੁਹਾਡੇ ਮਾਧਿਅਮ ਰਾਹੀਂ ਸਾਰੇ ਸੁਣਦੇ ਸਰੋਤਿਆਂ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੋਹਤਮ ਸਿੰਘ ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ ਤੁਹਾਡੇ ਗਾਇਕੀ ਤੋਂ।
ਹਾਂਜੀ।
ਤੁਸੀਂ ਇੱਕ ਵਧੀਆ ਢਾਡੀ ਜਥਾ ਤਿਆਰ ਕੀਤਾ ਹੋਇਆ ਹੈ ਤੇ ਵੱਖ-ਵੱਖ ਧਾਰਮਿਕ ਸਟੇਜਾਂ ਤੇ ਖਾਸ ਤੌਰ ਤੇ ਵਾਰਾਂ ਗਾਉਂਦੇ ਹੋ, ਲੋਕਾਂ ਨੂੰ ਬੜੀਆਂ ਪਸੰਦ ਆ ਰਹੀਆਂ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਸੀਂ ਗਾਉਣ ਦਾ ਸਿਲਸਿਲਾ ਕਿੱਥੋਂ ਸ਼ੁਰੂ ਹੋਇਆ, ਤੁਹਾਨੂੰ ਚੇਟਕ ਕਿਵੇਂ ਲੱਗੀ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ ਉਦੋਂ ਸ਼ਨੀਵਾਰ ਵਾਲੇ ਦਿਨ ਬਾਲ ਸਭਾ ਲੱਗਦੀ।
ਹਾਂਜੀ,
ਉਦੋਂ ਟੀਚਰ ਸਾਹਿਬਾਨ, ਮਾਸਟਰ ਜੀ ਸਭ ਤੋਂ ਵੱਧ ਗਿਣਤੀ ਇੱਥੇ ਸਾਨੂੰ ਇੰਗਲਿਸ਼ ਟੀਚਰ ਸੀ ਮਾਸਟਰ ਜੰਗੀਰ ਸਿੰਘ ਮੱਲੀ।
ਜੰਗੀਰ ਮੱਲੀ, ਹਾਂਜੀ।
ਹਾਂਜੀ, ਉਹ ਸਾਥੋਂ ਗੀਤ ਸੁਣਿਆ ਕਰਦਾ ਸੀ। ਉੱਥੋਂ ਹੌਲੀ ਹੌਲੀ ਇਹ ਚੇਟਕ ਲੱਗੀ, ਹੌਲੀ ਹੌਲੀ ਚੇਟਕ ਲੱਗਦੀ, ਫਿਰ ਗਾਉਂਦੇ ਗਾਉਂਦੇ ਫਿਰ ਮੈਂ ਸੰਪਰਕ ਵਿੱਚ ਆ ਗਿਆ ਤੁਹਾਡੇ ਮਾਸਟਰ Gurnam Singh Sidhu ਦੇ।
ਉਹਨਾਂ ਨੇ ਫਿਰ ਅਸੀਂ ਸਭ ਤੋਂ ਪਹਿਲੀ ਸਟੇਜ ਹੈ ਜਿਹੜੀ ਉਹ ਮਾਸਟਰ ਗੁਰਨਾਮ ਸਿੰਘ sidhu ਦੇ ਨਾਲ ਅਸੀਂ ਚੱਕ ਫਤਿਹ ਸਿੰਘ ਵਾਲੇ ਲਾਈ ਸੀ।
ਅੱਛਾ ਜੀ।
ਉੱਥੇ ਦਸਵੇਂ ਪਾਤਸ਼ਾਹ ਜੀ ਦਾ ਉਹ ਪ੍ਰਕਾਸ਼ ਪੁਰਬ ਮਨਾਉਂਦੇ ਆ। ਪ੍ਰਕਾਸ਼ ਪੁਰਬ ਤੋਂ ਅਗਲੇ ਦਿਨ ਉੱਥੇ ਫਿਰ ਦੀਵਾਨ ਲੱਗਦੇ ਆ। ਉਹਨਾਂ ਦੀਵਾਨਾਂ ਦੇ ਵਿੱਚ ਮੈਂ ਅਤੇ ਮਾਸਟਰ ਗੁਰਨਾਮ ਸਿੰਘ sidhu ਜੋ ਸਾਡੇ ਆਗੂ ਸੀ ਅਤੇ ਭਾਈ ਗੁਰਾਦਿੱਤਾ ਸਿੰਘ ਜਿਹਨੂੰ ਆਪਾਂ ਮੈਂਬਰ ਕਹਿ ਕੇ ਬੁਲਾਉਂਦੇ ਹਾਂ, ਉਹਨਾਂ ਦੇ ਨਾਲ ਅਸੀਂ ਪਹਿਲੀ ਸਟੇਜ ਉੱਥੇ ਲਾਈ। ਉੱਥੇ ਅਸੀਂ ਗੀਤ ਲਾਇਆ ਸੀ ਜਦੋਂ ਕਿ ਬਾਲ ਗੋਬਿੰਦ ਰਾਏ ਜੋ ਉਸ ਨਦੀ 'ਤੇ ਪਟਨਾ ਸਾਹਿਬ ਦੀ ਧਰਤੀ 'ਤੇ ਜੋ ਉੱਥੇ ਪਾਣੀ ਲੈਣ ਆਈਆਂ ਬੀਬੀਆਂ ਦੇ ਘੜੇ ਭੰਨਦੇ ਸੀ, ਉਹਨਾਂ ਘੜਿਆਂ ਵਾਲੀਆਂ ਬੀਬੀਆਂ ਨੇ ਜਦੋਂ ਆ ਕੇ ਮਾਤਾ ਗੁਜਰ ਕੌਰ ਨੂੰ ਲਾਂਭਾ ਦਿੱਤਾ ਅਤੇ ਮਾਤਾ ਗੁਜਰ ਕੌਰ ਨੇ ਅੱਗੋਂ ਉਹਨਾਂ ਨੂੰ ਜਵਾਬ ਦਿੱਤਾ ਸੀ ਵੀ ਇਹਨੂੰ ਤੁਸੀਂ ਘੂਰਿਓ ਨਾ, ਵੀ ਤੁਹਾਨੂੰ ਜੋ ਚੀਜ਼ ਹੈ ਇਹਨਾਂ ਦੇ ਤਾਂ ਕੀ ਤੁਹਾਨੂੰ ਚਾਂਦੀ ਸੋਨੇ ਦੇ ਘੜੇ ਬਣਾ ਕੇ ਦੇ ਦਿੰਦੇ ਹਾਂ, ਵੀ ਇਹਨਾਂ ਨੂੰ ਨਾ ਘੂਰੇ, ਵੀ ਆਪਦੀਆਂ ਖੇਡਾਂ ਆਪਦੀਆਂ ਬਾਲ ਲੀਲਾ ਖੇਡਾਂ ਕਰਕੇ ਬਹਿੰਦੇ ਆ।
ਵਾਹ ਜੀ ਵਾਹ। ਠੀਕ ਹੈ ਜੀ।
ਇਹੀ ਕਾਰਨ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅਸਾਮ ਦੀ ਧਰਤੀ 'ਤੇ ਸੁਨੇਹਾ ਗਿਆ ਨਾ ਬਾਲ ਗੋਬਿੰਦ ਰਾਏ ਦਾ ਪ੍ਰਗਟ ਹੋਣ ਦਾ, ਉੱਥੋਂ ਗੁਰੂ ਸਾਹਿਬਾਂ ਨੇ ਵੀ ਇਹੀ ਸੁਨੇਹਾ ਭੇਜਿਆ ਸੀ ਵੀ ਇਹਨਾਂ ਨੂੰ ਘੂਰਨਾ ਨਹੀਂ, ਜੇ ਕੋਈ ਪਟਨੇ ਸਾਹਿਬ ਦੀ ਧਰਤੀ ਦਾ ਕੋਈ ਵੱਡਾ ਕੋਈ ਘਰਾਣਾ ਕੋਈ ਅਮੀਰ ਉੱਥੋਂ ਦਾ ਕੋਈ ਵੀ ਜੇ ਮਿਲਣ ਆਉਂਦਾ, ਇਹਨਾਂ ਦੇ ਸਿਰਹਾਣੇ ਨਹੀਂ ਕਿਸੇ ਨੂੰ ਬੈਠਣ ਦੇਣਾ, ਇਹਨਾਂ ਦੇ ਪੈਂਦੀ ਬਹਿ ਕੇ ਗੱਲ ਕਰ ਸਕਦਾ।
ਹੂੰ ਜੀ, ਠੀਕ ਹੈ। ਪਤਾ ਲੱਗ ਨਾ ਉਹਨਾਂ ਨੂੰ।
ਉੱਥੋਂ ਹਾਂਜੀ, ਉੱਥੋਂ ਜਾਣੀ ਦੀ ਪਹਿਲੀ ਸਟੇਜ ਉਹ ਸੀ ਜੋ ਮਾਸਟਰ ਗੁਰਨਾਮ ਸਿੰਘ ਜੀ sidhu ਦੇ ਨਾਲ ਪਹਿਲੀ ਸਟੇਜ ਲਾਈ।
ਹੂੰ ਠੀਕ ਹੈ ਜੀ।
ਉਦੋਂ ਬਾਅਦ ਫਿਰ ਹੋਰ ਫਿਰ ਇਹ ਸੰਘਰਸ਼ ਚੱਲ ਪਿਆ।
ਹੂੰ
ਸੰਘਰਸ਼ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਸਾਡੇ ਰਸਤੇ ਵੱਖਰੋ ਵੱਖਰੀ ਜਿਹੇ ਹੋ ਗਏ, ਕਿਉਂਕਿ ਮਾਸਟਰ ਗੁਰਨਾਮ ਸਿੰਘ sidhu ਟੀਚਰ ਸੀ, ਉਹ ਤਾਂ ਇਸ ਪਾਸੇ ਉਸ ਸਮੇਂ ਸਾਡੇ ਨਾਲ ਤੁਰ ਨਹੀਂ ਸਕਦੇ, ਅਤੇ ਸਾਡਾ ਇਹ ਫਿਰ ਰਸਤਾ ਫਿਰ ਇੱਧਰ ਨੂੰ ਚੱਲ ਕੇ ਫਿਰ ਇਹ ਸੰਘਰਸ਼ ਹੋ ਗਿਆ ਇਸ ਪਾਸੇ ਨੂੰ, ਫਿਰ ਅਸੀਂ ਇੱਧਰਲੇ ਰੁਝਾਨ ਵੱਧ ਗਿਆ, ਇੱਧਰ ਗਾਉਣ ਲੱਗ ਗਏ।
ਹੂੰ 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 ਇਹ ਤਾਂ ਹੋ ਗਿਆ ਤੁਹਾਡਾ ਇਹ ਸਟਾਰਟਿੰਗ।
ਹਾਂਜੀ
ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਸਟਾਰਟਿੰਗ ਦੇ ਵਿੱਚ ਹੀ ਸਿੱਖ ਸੰਘਰਸ਼ 1984 ਦੇ ਦੰਗੇ, ਹਰਿਮੰਦਰ ਸਾਹਿਬ ਦਾ ਹਮਲਾ ਵਗੈਰਾ ਹੋਏ ਤੇ ਤੁਸੀਂ ਇਹ ਆਪਦੇ ਹੱਡਾਂ ਤੇ ਹੰਢਾਏ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਘਟਨਾ ਬਾਰੇ ਸਾਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਮੇਰੀ ਦੁਕਾਨ ਹੁੰਦੀ ਸੀ ਪਿੰਡ ਢੇਲਵਾਂ ਵਿੱਚ।
ਹਾਂਜੀ
ਉਹ ਸਮੇਂ ਮੇਰੀ ਉੱਥੇ ਡਾਕਟਰੀ ਦੁਕਾਨ ਸੀ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੋਨਿਆਣੇ ਮੰਡੀ ਆਏ ਸੀ।
ਜੀ।
ਮੈਂ ਗਿਆ ਸੀ ਗੋਨਿਆਣੇ ਮੰਡੀ ਦਵਾਈ ਲੈਣ।
ਹੂੰ
ਉਹ ਸਮੇਂ ਮੈਂ ਉਹਨਾਂ ਦਾ ਪ੍ਰਚਾਰ ਸੁਣਿਆ।
ਹੂੰ
ਪ੍ਰਚਾਰ ਸੁਣ ਕੇ ਉਹਨਾਂ ਦੇ ਪ੍ਰਚਾਰ ਤੋਂ ਮੈਂ ਪ੍ਰਭਾਵਿਤ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੀ ਸੀ ਉਹ ਸਾਰੀਆਂ ਹੀ ਪੰਜਾਬ ਪੱਖੀ ਸੀ।
ਜੇ ਉਹ ਸਮੇਂ ਉਹਨਾਂ ਦੇ ਮਗਰ ਸਾਡੇ ਲੋਕ ਲੱਗ ਜਾਂਦੇ ਤਾਂ ਸਾਡੇ ਅੱਜ ਆਹ ਕਿਸਾਨ ਯੂਨੀਅਨ ਨੂੰ ਧਰਨੇ ਨਹੀਂ ਸੀ ਦੇਣੇ ਪੈਂਦੇ, ਕਿਉਂਕਿ ਅੱਜ ਧਰਨੇ ਕਾਹਦੇ ਆ?
ਠੀਕ।
ਭਾਵਾਂ ਦੇ, ਵੀ ਸਾਡੇ ਭਾਅ ਵਧਣ। ਤੇ ਉਹਨਾਂ ਦੀ ਮੰਗ ਹੀ ਇਹ ਸੀ ਵੀ ਸਾਨੂੰ ਸਾਡੇ ਜਿਹੜੇ ਭਾਅ ਅਸੀਂ ਆਪਦੀ ਫਸਲ ਦੇ ਆਪ ਭਾਅ ਕਰੀਏ। ਇਹੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਸੀ ਵੀ ਅਸੀਂ ਜਿਹੜੇ ਆਪਦੇ ਫੈਸਲੇ ਆਪ ਕਰੀਏ।
ਠੀਕ ਹੈ। ਜੀ।
ਉਹਦੇ ਵਿੱਚ ਸੀ ਵੀ ਜਿਹੜੇ ਚਾਰ ਮਹਿਕਮੇ ਆ, ਜਿਵੇਂ ਰੇਲ ਵਿਭਾਗ ਹੈ, ਕਰੰਸੀ ਹੈ, ਫੌਜ ਹੈ, ਡਾਕ, ਵੀ ਇਹ ਚਾਰੇ ਸੈਂਟਰ ਰੱਖੇ ਆਪਦੇ ਹੱਥ, ਤੇ ਦੂਜੇ ਜਿਹੜੇ ਅਧਿਕਾਰ ਸੂਬਿਆਂ ਨੂੰ ਹੋਣੇ ਚਾਹੀਦੇ ਆ।
ਹੂੰ
ਹਾਲਾਂਕਿ ਇਕੱਲੇ ਨਹੀਂ ਵੀ ਇਕੱਲੇ ਪੰਜਾਬ ਨੂੰ ਹੋਣੇ ਚਾਹੀਦੇ, ਨਾਲ ਦੂਜੀਆਂ ਸਟੇਟਾਂ ਉਹਨਾਂ ਦੇ ਵਾਸਤੇ ਵੀ ਸੀ। ਜੇ ਉਹ ਵੀ ਉਸ ਸਮੇਂ ਪੱਖ ਕਰਦੀਆਂ ਤਾਂ ਅੱਜ ਆਹ ਧਰਨੇ ਨਹੀਂ ਸੀ ਦੇਣੇ ਪੈਂਦੇ। ਉੱਥੋਂ ਫਿਰ ਉਹਨਾਂ ਦੀ ਸਪੀਚ ਸੁਣ ਕੇ ਮੈਂ ਪ੍ਰਭਾਵਿਤ ਹੋਇਆ।
ਹੂੰ
ਪ੍ਰਭਾਵਿਤ ਹੋ ਕੇ ਉਦੋਂ ਬਾਅਦ ਫਿਰ ਇਹ ਸਿਲਸਿਲਾ, ਇਹ ਤਕਰੀਬਨ 1978 ਕੁ ਦੀ ਗੱਲ ਹੈ, 1978 ਦੀ ਗੱਲ ਹੈ।
ਠੀਕ ਹੈ।
1978 ਤੋਂ ਬਾਅਦ ਇਸ ਲਹਿਰ ਦੇ ਨਾਲ ਜੁੜ ਗਏ। ਫਿਰ 84 ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ। ਉਸ ਤੋਂ ਬਾਅਦ ਫਿਰ ਉਸੇ ਸਮੇਂ ਦੇ ਵਿੱਚ ਬਾਬਾ ਜੋਗਿੰਦਰ ਸਿੰਘ ਜੀ ਅੱਡੋ ਅੱਡੀ ਪਿੰਡਾਂ ਦੇ ਵਿੱਚ ਅੰਮ੍ਰਿਤ ਪਾਨ ਕਰਾਉਂਦੇ ਸੀ।
ਹਾਂਜੀ ਹਾਂਜੀ।
ਉੱਥੋਂ ਫਿਰ ਮੈਂ ਅੰਮ੍ਰਿਤ ਪਾਨ ਕਰਾ ਕੇ ਜਾਂਦੀ ਪੱਕਾ ਇਸ ਪਾਸੇ ਇਸ ਲਹਿਰ ਦੇ ਨਾਲ ਪੱਕਾ ਅਟੈਚ ਹੋ ਗਿਆ, ਜੁੜੀ ਗਏ।
ਜੋੜੀ ਗਏ।
ਫਿਰ ਜਿੰਨਾ ਜੋ ਵੀ ਸਾਰਾ ਕੁਝ ਸਿਰ 'ਤੇ ਹੰਢਾਇਆ, ਪੁਲਿਸ ਦੇ ਤਸ਼ੱਦਦ ਵੀ ਸਿਰ 'ਤੇ ਹੰਢਾਏ ਆ, ਜੇਲ੍ਹਾਂ ਵੀ ਕੱਟੀਆਂ, ਜਾਂਦੀ ਇਸ ਪਾਸਿਓਂ ਫਿਰ ਰੁਝਾਨ ਇਧਰਲੇ ਪਾਸੇ ਨੂੰ ਵੱਧਦਾ ਗਿਆ, ਜੋ ਅੱਜ ਤੱਕ ਜਾਰੀ ਹੈ ਇਸ ਲੁੱਟ ਰਿਹਾ।
ਜਿਹੜਾ ਤੁਸੀਂ ਜਿਵੇਂ ਗੱਲ ਕੀਤੀ ਹੈ ਪੁਲਿਸ ਦਾ ਤਸ਼ੱਦਦ, ਤਸ਼ੱਦਦ ਮੈਂ ਭਾਵੇਂ ਦੇਖਿਆ ਨਹੀਂ, ਸੁਣਿਆ ਵੀ ਬਹੁਤ ਜ਼ਿਆਦਾ ਸੀ। ਕਿੰਨਾ ਕੁ ਸੀ, ਕਿਸ ਕਿਸਮ ਦਾ?
ਬਹੁਤ ਜ਼ਿਆਦਾ ਜੀ, ਜਾਂਦੀ ਹਰ ਇੱਕ ਪੱਖ ਤੋਂ ਤਸ਼ੱਦਦ। ਇੱਥੋਂ ਸੇ ਕੀ ਗੱਲ ਮੁਕਾਓ ਵੀ ਲੈਟਰੀਨਾਂ ਰਾਹ ਮਿਰਚਾਂ ਪਾ ਦੇਣੀਆਂ, ਪਿਸ਼ਾਬ ਵਾਲੇ ਰਾਹ ਜਿਹੜਾ ਆਪਣਾ ਬਾਜ ਹੁੰਦਾ ਪੱਗ ਦੇ ਪੇਚ ਸਾਫ਼ ਕਰਨ ਵਾਲਾ, ਉਹ ਪਿਸ਼ਾਬ ਵਾਲੇ ਰਾਹ ਦੇ ਵਿੱਚ ਦੇ ਕੇ ਉਹਨੂੰ ਤਾਰ ਲਾ ਕੇ ਉਧਰੋਂ ਸਕੂਟਰ ਦੇ ਪਲੱਗ ਨੂੰ ਤਾਰ ਲਾ ਕੇ ਉਹਦੀ ਕਿੱਕ ਮਾਰ ਦੇਣੀ, ਕਰੰਟ ਲਾਉਣਾ।
ਪਾਉਣ ਵਾਲਾ, ਹਾਂ। ਹੂੰ, ਕਰੰਟ।
ਜਾਂ ਜਿਵੇਂ CI staff ਸੀਗੇ ਉਹਨਾਂ ਦੇ ਵਿੱਚ ਵੀ ਅਸੀਂ ਪਿਸ਼ਾਬ ਕਰਨ ਜਾਣਾ, ਉਹ ਪਿਸ਼ਾਬ ਜਿੱਥੇ ਕਰਨਾ ਉੱਥੇ ਵੀ ਕਰੰਟ ਹੁੰਦੇ ਸੀ, ਉੱਥੇ ਵੀ ਕਰੰਟ ਵੱਜਦਾ।
ਹੂੰ
ਫਿਰ ਲਾਸਾਂ 'ਤੇ ਪੁੱਠੇ ਟੰਗ, ਮੂੰਹ 'ਤੇ ਪਾਣੀ ਪਾਈਪਾਂ ਲਾ ਪਾਣੀ 'ਚ ਡੁਬੋਣਾ, ਜਾਂਦੀ ਪੁੱਠੇ ਟੰਗ ਕੇ, ਜਾਂ ਇਹ ਮੰਜੇ ਡਾਹ ਲੈਣੇ ਦੋ, ਮੰਜੇ ਡਾਹ ਕੇ ਐਸ ਲੋਟ ਹੱਥ ਬੰਨ੍ਹ ਕੇ ਮੰਜਿਆਂ ਦੇ ਉੱਤੇ ਪੁੱਠਾ ਲਮਕਾ ਲੈਣਾ, ਫਿਰ ਜਾਂਦੀ ਤਲੀਆਂ ਕੁੱਟੀ ਜਾਣੀਆਂ।
ਹੂੰ ਹੂੰ ਅੱਛਾ,
ਕਿਉਂਕਿ ਉਦੋਂ ਤਾਂ ਇਹ ਸੀ ਵੀ ਜੇ ਕੋਈ ਤਸ਼ੱਦਦ ਕਰਦੇ ਬੰਦਾ ਮਰ ਗਿਆ ਤਾਂ ਮੁਕਾਬਲਾ ਹੀ ਉਹਦਾ ਮੁਕਾਬਲਾ ਦਿਖਾ ਦੇਣਾ।
ਮਰ ਗਿਆ, ਮਰ ਗਿਆ। ਹੂੰ
ਜਾਂਦੀ ਬਹੁਤ ਥਰਡ ਡਿਗਰੀ ਦਾ ਟਾਰਚ ਸੀ ਉਦੋਂ, ਉਹ ਸਮੇਂ ਦੇ ਵਿੱਚ ਹਰ ਇੱਕ ਪੱਖ ਤੋਂ, ਕਿਸੇ ਪੱਖ ਤੋਂ ਨਹੀਂ ਸੀ ਵੀ।
ਕੀਤਾ ਨਹੀਂ। ਫਿਰ ਇਹ ਜਿਹੜਾ ਟੌਰਚਰ ਕਰਦੇ ਸੀ ਤੁਹਾਨੂੰ, ਇਹ ਕੁਛ ਪੁੱਛਣਾ ਚਾਹੁੰਦੇ ਸੀ ਕਿ ਕੀ ਦਿਖਾਉਂਦੇ ਸੀ?
ਹਾਂਜੀ ਹਾਂ, ਵੈਸੇ ਕਹਾਉਂਦੇ ਕਈ ਤਾਂ ਗੱਲਾਂ ਇਹ ਸੀ ਵੀ ਗੱਲ ਝੂਠੀ ਹੁੰਦੀ ਵੀ ਇਹ ਕਹਿ ਤੂੰ, ਇਹ ਕਹਿ ਤੂੰ, ਇਹ ਮੰਨ ਤੂੰ, ਵੀ ਆਪਦੇ ਨੰਬਰ ਬਣਾਉਣ ਦੇ ਮਾਰੇ ਜੀ ਅਸੀਂ ਫਲਾਨਾ ਕੇਸ ਕੱਢ ਲਿਆ, ਉਹ ਕਹਾਉਣਾ।
ਅੱਛਾ। ਹੂੰ ਹੂੰ ਅੱਛਾ,
ਦੂਜੀ ਗੱਲ ਵੀ ਜਾਂ ਗਾਂਹ ਦੀ ਗਾਂਹ ਹੋਰ ਲੜੀ ਤੋਰੇ, ਵੀ ਕੋਈ ਦੱਸ ਅੱਗੇ ਦੀ ਕਿਸੇ ਦਾ ਨਾਂ ਅੱਗੇ ਅੱਗੇ ਫੜਾ, ਜਾਂ ਵੀ ਕਿਸੇ ਦੇ ਘਰੇ ਕੋਈ ਆਉਂਦੇ ਸਿੰਘ ਆਉਂਦੇ ਆ, ਕਿਸੇ ਦੇ ਕੋਈ ਰੋਟੀ ਪਾਣੀ ਖਾਧਾ, ਵੀ ਉਹ ਚੀਜ਼ਾਂ ਸਾਨੂੰ ਦੱਸ, ਉਹ ਚੀਜ਼ਾਂ ਜਾਂਦੀ ਗਾਂਹ ਦੀ ਜਾਲੀ।
ਕਿਸੇ ਦਾ ਨਾਂ ਪਵੇ। ਸੋਥੋਂ ਕੁਛ ਤਾਂ ਜਾਲੀ ਕਹਾਉਂਦੇ ਸੀ, ਕੁਛ ਜੇ ਤੁਹਾਡੇ ਕੋਲ ਸਿੰਘ ਆਉਂਦੇ ਹੋਣਗੇ ਤੇ ਫਿਰ ਉਹ ਵੀ ਕਹਾਉਂਦੇ ਹੋਣਗੇ।
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ, ਉਹ ਵੀ, ਹਾਂ ਜੀ, ਹਾਂ ਜੀ, ਉਹ ਵੀ, ਹਾਂ ਜੀ, ਇਹ ਚੀਜ਼ਾਂ।
ਤੇ ਜਿਹੜੇ ਆਹ ਅਸਲੇ ਉਸਲੇ ਜੇ ਫੜੇ ਜਾਂਦੇ ਸੀ ਉਦੋਂ, ਇਹ ਓਰੀਜਨਲ ਸਿੰਘਾਂ ਕੋਲੇ ਇੰਨੇ ਸੀ ਕਿ ਇਹ ਵੀ ਬਣਾਉਟੀ ਕਰ ਦਿੰਦੇ ਸੀ?
ਹਾਂ ਜੀ। ਨਹੀਂ, ਅਸਲੇ ਤਾਂ ਸਿੰਘਾਂ ਕੋਲੇ ਕੁਛ ਤਾਂ ਹੁੰਦੀ ਸੀ, ਕੁਛ ਜਣਾਂ ਦੀ ਜਾਲੀ ਬਣਾਉਟੀ ਬਣਾ ਵੀ ਦਿੰਦੇ ਸੀ, ਪਰ ਜਾਂਦੀ ਕਿਉਂ ਜਦੋਂ ਜੰਗ ਹਥਿਆਰਬੰਦ ਸੰਘਰਸ਼ ਲੜਿਆ ਤੇ ਉਹ ਅਸਲੇ ਨਹੀਂ ਲੜਿਆ ਜਾਊਗਾ, ਹੋਰ ਤਾਂ ਕਿਸੇ ਨਾਲ ਲੜਿਆ, ਅਸਲੇ ਨਹੀਂ ਲੜਿਆ ਜਾਣਾ ਉਹ ਤਾਂ ਹੈ।
ਹੂੰ ਹੂੰ ਅਸਲੇ ਨਹੀਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਹੁੰਦੇ ਵੀ ਸੀ ਤੇ ਕੁਛ ਗਾਂਹ ਦੀ ਕਈਆਂ ਤੇ ਨਜਾਇਜ਼ ਵੀ ਹੈ, ਜਿਨ੍ਹਾਂ ਤੋਂ ਮਿਲਿਆ ਹੀ ਕੱਖ ਨਹੀਂ ਹੁੰਦਾ ਉਹਨਾਂ ਤੇ ਨਜਾਇਜ਼ ਵੀ ਪਾਏ ਗਏ ਆ, ਗਲਤ ਵੀ ਪਾਏ ਗਏ ਆ।
ਠੀਕ ਹੈ।
ਕਿਉਂ ਖਾ ਕੇ ਦਾ ਗਿਆ ਅਗਲਾ ਘਰੇ ਰੋਟੀ ਪ੍ਰਸ਼ਾਦਾ ਪਾਣੀ ਛਕ ਕੇ ਗਿਆ।
ਚਲੋ। ਹੂੰ ਹੂੰ
ਹੁਣ ਪ੍ਰਸ਼ਾਦਾ ਪਾਣੀ ਛਕਣ ਦਾ ਕੇਸ ਛੋਟਾ ਬਣਦਾ ਜੀ, ਉਹਨਾਂ ਦੇ ਫੜ ਕੇ ਉਹਨਾਂ ਤੇ ਨਜਾਇਜ਼ ਅਸਲੇ ਹੀ ਪਾਤੇ, ਕਈਆਂ ਤੇ RDX ਪਾਤਾ, ਕਿਸੇ ਤੇ ਕੁਛ ਪਾਤਾ, ਹੈ ਦੋਸ਼ੀ ਬਣਾਉਣਾ ਹੁੰਦਾ ਸੀ, ਹੈ ਨਜਾਇਜ਼ ਵੀ ਬਹੁਤ ਪਾਏ।
ਅੱਛਾ, ਵੀ ਜਾਣੇ ਕੁੱਲ ਮਿਲਾ ਕੇ ਦੋਸ਼ੀ ਬਣਾਉਣਾ ਹੁੰਦਾ ਸੀ। ਇਸ ਸਿਲਸਿਲੇ ਦੀ ਇੰਦਰਾ ਗਾਂਧੀ ਮਾਰੀ ਗਈ,
ਹਾਂ ਹਾਂਜੀ
ਉਦੋਂ ਫਿਰ ਇੰਦਰਾ ਗਾਂਧੀ ਮਾਰਨ ਦਾ ਜਿਹੜਾ ਅਸਰ ਦਿੱਲੀ ਤੇ ਪਿਆ, ਉਹ ਕਿਸ ਕਿਸਮ ਦਾ ਸੀ?
ਹਾਂਜੀ, ਉਹ ਬਹੁਤ ਬੁਰਾ ਸੀ ਜੀ, ਬਹੁਤ।
ਹੂੰ
ਵੈਸੇ ਇਹ ਜਾਂਦੀ ਇੰਦਰਾ ਗਾਂਧੀ ਮਾਰਨ ਤੋਂ ਨਹੀਂ ਇਕੱਲਾ ਅਸਰ ਪਿਆ ਇਹ।
ਹੂੰ
ਇਹ ਜਿਹੜੀ ਐਮਰਜੈਂਸੀ ਲੱਗੀ ਸੀ ਨਾ 75 76 ਚ ਐਮਰਜੈਂਸੀ ਲੱਗਿਆ ਜਦੋਂ, ਉਦੋਂ ਇੰਦਰਾ ਗਾਂਧੀ ਇਹ ਕਹਿੰਦੀ, ਉਦੋਂ ਆ ਜਿਹੜੀ ਅੱਜ ਵਾਲੀ ਸਰਕਾਰ ਹੈ ਭਾਜਪਾ ਦੀ, ਇਹ ਜਨਸੰਘ ਪਾਰਟੀ ਸੀ, ਉਹਦੇ ਭਾਜਪਾ ਨਹੀਂ ਸੀ।
ਹਾਂਜੀ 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 ਹਾਂ। ਹੂੰ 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 ਅੱਛਾ।
ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਐਮਰਜੈਂਸੀ ਲਾ ਕੇ ਉਹ ਕਹਿੰਦੀ ਸੀ ਮੈਨੂੰ ਇਹਨਾਂ ਨੂੰ ਕੁਚਲ ਦੇਣ ਦਿਓ। ਉਹ ਸਮੇਂ ਆਹੀ ਮੋਦੀ ਕੇਸਰੀ ਪੱਗ ਬੰਨ੍ਹ ਕੇ ਇੱਥੇ ਦਰਬਾਰ ਸਾਹਿਬ 'ਤੇ ਰਹਿੰਦਾ ਰਿਹਾ ਤੇ ਇਹ ਐਮਰਜੈਂਸੀ ਦੇ ਵਿਰੁੱਧ ਆਪਣੇ ਆਗੂ ਨੇ ਲਾਤਾ ਮੋਰਚਾ।
ਅੱਛਾ। ਹੂੰ
ਉਦੋਂ ਇੰਦਰਾ ਗਾਂਧੀ ਕਹਿੰਦੀ ਵੀ ਤੁਸੀਂ ਮੋਰਚਾ ਨਾ ਲਾਓ, ਵੀ ਮੈਨੂੰ ਇਹਨਾਂ ਨੂੰ ਕੁਚਲ ਦੇਣ ਦਿਓ, ਜਨਸੰਘੀਆਂ ਨੂੰ।
ਹੂੰ ਜਨਸੰਘਿਆਂ ਨੂੰ
ਇਹ ਫਿਰ ਆਪਣੇ ਆਗੂ ਕਹਿੰਦੇ ਵੀ ਸਾਡਾ ਤਾਂ ਸਿਧਾਂਤ ਹੈ, ਜਿਹਦੀ ਅਸੀਂ ਬਾਂਹ ਫੜ ਲਈ ਉਹਦੀ ਫੜ ਲਈ, ਉਹਦੀ ਅਸੀਂ ਛੱਡਦੇ ਨਹੀਂ।
ਫੜ ਲਈ, ਹੂੰ
ਉਹ ਤਕਰੀਬਨ ਮੇਰਾ ਖਿਆਲ ਜੇ ਮੈਂ ਨਹੀਂ ਭੁੱਲਦਾ 18 ਕੁ ਮਹੀਨੇ ਮੋਰਚਾ ਰਿਹਾ ਸੀ।
ਹੂੰ
ਉਹ ਫਿਰ ਐਮਰਜੈਂਸੀ ਦਾ ਗਈ ਟੁੱਟ, ਉੱਥੋਂ ਇੰਦਰਾ ਗਾਂਧੀ ਖਹਿ ਪਈ ਸੀ।
ਹੂੰ
ਉੱਥੋਂ ਫਿਰ ਜਿੰਨੇ ਇਹ ਜਿਹੜੇ 84 ਵੇਲੇ ਇਹਨੂੰ ਦੰਗੇ ਨਹੀਂ ਸੀ ਕਹਿ ਸਕਦੇ, ਨਸਲਕੁਸ਼ੀ ਹੈ।
ਹੂੰ
ਉਦੋਂ ਸਾਰੀਆਂ ਸਿੱਖਾਂ ਦੇ ਘਰਾਂ ਦੀਆਂ ਲਿਸਟਾਂ ਉਦੋਂ ਤੋਂ ਬਣਨ ਲੱਗ ਗਈਆਂ ਸੀ ਵੀ ਕਿੱਥੇ ਸਿੱਖ ਰਹਿੰਦਾ, ਸਾਰੇ ਘਰਾਂ ਦੀ ਨਿਸ਼ਾਨਦੇਹੀ ਕਰਕੇ ਉਦੋਂ ਤੋਂ ਇਹ ਤਿਆਰੀਆਂ ਸੀ।
ਨਸਲ ਕੁਸ਼ੀ ਕਿਸ ਨੂੰ ਕਹਿੰਦੇ ਤੁਸੀਂ?
ਨਸਲ ਕੁਸ਼ੀ ਕਹਿੰਦੇ ਜਿਵੇਂ ਵੀ ਕੌਮ ਖਤਮ ਕਰਨੀ, ਉਹ ਕੌਮ ਨੂੰ ਖਤਮ ਕਰਨਾ, ਉਹਨੂੰ ਨਸਲ ਕੁਸ਼ੀ।
ਅੱਛਾ, ਕੌਮ ਨੂੰ ਖਤਮ ਕਰਨਾ। ਠੀਕ।
ਕਿਉਂਕਿ ਦੰਗੇ ਹੁੰਦੇ ਆ ਜਿਹੜੇ ਦੋ ਧਿਰਾਂ ਦੇ ਆਪਸ ਵਿੱਚ ਹੋਣ, ਦੰਗੇ ਤਾਂ ਤਾਂ ਬਣ ਸਕਣ ਜੇ ਉੱਥੇ ਸਿੱਖ ਵੀ ਦੂਜੇ ਪਾਸੇ ਨੁਕਸਾਨ ਕਰਦੇ ਆਪਸ ਵਿੱਚ ਲੜਾਈ ਪੜੇ, ਉਹਨੂੰ ਕਹਿੰਦੇ ਆ ਦੰਗੇ।
ਹੂੰ। ਹਾਂ ਹਾਂ ਹਾਂ। ਹੂੰ।
ਨਸਲ ਕੁਸ਼ੀ ਹੁੰਦੀ ਆ ਵੀ ਕੌਮ ਨੂੰ, ਇੱਕ ਕੌਮ ਨੂੰ ਖਤਮ ਕਰਨਾ, ਇਹ ਨਸਲ ਕੁਸ਼ੀ ਸੀ, ਜਿਹਨੂੰ ਅਸੀਂ ਜਣ ਦੀ ਤੀਜਾ ਘੱਲੂਘਾਰਾ ਕਹਿੰਦੇ ਆ।
ਇੱਕ ਨੂੰ ਮਾਰਨਾ। ਨਹੀਂ, ਇਹਦਾ ਮਤਲਬ ਦਿੱਲੀ ਦੇ ਵਿੱਚ ਫਿਰ ਇਕੱਲੇ ਸਿੱਖਾਂ ਨੂੰ ਮਾਰਿਆ ਗਿਆ?
ਇਕੱਲੇ ਸਿੱਖਾਂ ਨੂੰ ਦਿੱਲੀ ਦੇ ਵਿੱਚ ਕਾਹਨਪੁਰ, ਬੋਕਾਰੋ, ਸਾਰੇ ਇੱਥੇ ਇਕੱਲੇ ਸਿੱਖਾਂ ਨੂੰ ਮਾਰਿਆ ਗਿਆ। ਉਹਨਾਂ ਦੀਆਂ ਲਿਸਟਾਂ ਪਹਿਲਾਂ ਬਣੀਆਂ ਹੋਈਆਂ ਸੀ ਉਸ ਐਮਰਜੈਂਸੀ ਦੇ ਮੋਰਚੇ ਤੋਂ ਲਾ ਕੇ।
ਠੀਕ।
ਇਹ ਤਾਂ ਇਹ ਸੀ ਵੀ ਪਾਕਿਸਤਾਨ ਨਾਲ ਜੰਗ ਲਾ ਕੇ ਫੌਜਾਂ ਪਿੱਛੇ ਠਾਉ ਤੇ ਪੰਜਾਬ 'ਤੇ ਜਿਹੜੇ ਬੰਬ ਮਾਰ ਕੇ ਪੰਜਾਬ ਨੂੰ ਖਤਮ ਕਰ ਦਿਆਂਗੇ।
ਹੂੰ ਹੂੰ
ਜਿਹੜੀ ਉਹ ਬਗਰੇਡ ਪਾਲੀ ਸੀ ਜਿਨ੍ਹਾਂ ਨੇ ਜਣ ਦੀ 84 ਉਧਰ ਸਮਝ ਲਾ ਨਸਲ ਕੁਸ਼ੀ ਦੇ ਵਿੱਚ ਹਿੱਸਾ ਪਿਆ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਆ, ਉਹ ਸਾਰੀ ਗੁੰਡਾ ਬਗਰੇਡ ਇੱਥੇ ਪੰਜਾਬ ਸਿੱਟਣੀ ਸੀ।
ਹੂੰ ਹੂੰ
ਉਹਨਾਂ ਨੂੰ ਇਹ ਹਦਾਇਤਾਂ ਸੀ ਵੀ ਤੁਸੀਂ 5-10 ਸਾਲ ਤੋਂ ਲਾ ਕੇ ਸਾਰੇ ਸਿੱਖਾਂ ਦੇ ਜਵਾਕ ਜੱਲੇ ਮਾਰ ਦਿਓ, ਜਿਹੜੀ ਲੁੱਟ ਖੁੱਟ ਹੈ ਉਹ ਤੁਹਾਡੀ ਹੈ, ਜਿਹੜੀ ਤੁਸੀਂ ਲੁੱਟ ਖੁੱਟ ਕਰੋਗੇ ਉਹ ਤੁਹਾਡੀ ਹੋਊਗੀ, ਤੁਹਾਨੂੰ ਕੋਈ ਕੁਛ ਨਹੀਂ ਕਹੂਗਾ।
ਹੂੰ
ਉਹ ਫਿਰ ਸਕੀਮ ਉਹਦੀ ਉੱਧਰਲੀ ਪਾਕਿਸਤਾਨ ਵਾਲੀ ਜੰਗ ਵਾਲੀ ਤਾਂ ਸਕੀਮ ਸਿਰੇ ਨਾ ਚੜ੍ਹੀ, ਉਹ ਤਾਂ ਨਾ ਚੜ੍ਹੀ।
ਹੂੰ।
ਫਿਰ ਉਹ ਇੱਧਰ ਜਦੋਂ ਸਮਝ ਲਓ ਵੀ ਇੰਦਰਾ ਗਾਂਧੀ, ਬੇਅੰਤ ਤੇ ਸਤਵੰਤ ਵਰਗਿਆਂ ਨੇ, ਕੇਹਰ ਸਿੰਘ ਵਰਗਿਆਂ ਨੇ, ਇਹਨਾਂ ਨੇ ਸਮਝ ਲਓ ਅਕਾਲ ਤਖਤ ਦਾ ਬੈਰ ਲਿਆ।
ਹਾਂ ਹਾਂ। ਹੂੰ।
ਇੱਥੇ ਆ ਕੇ ਵੇਖ ਕੇ ਇਹਨਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ। ਫਿਰ ਉਸ ਬਗਰੇੜ ਨੇ ਸਾਰਾ ਕੁਝ ਉੱਥੇ ਉਹਨਾਂ ਦੇ ਵਿੱਚ ਜਿਹੜੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਹੜੇ ਸਾੜੇ ਗਏ ਆ, ਉਹ ਚੀਜ਼ ਐਂ ਹੋਈ ਹੈ। ਇਹ ਪਹਿਲਾਂ ਤੋਂ ਸਕੀਮ ਸੀ ਐਮਰਜੈਂਸੀ ਦੇ ਮੋਰ।
ਸਕੀਮ ਅੰਡਰ ਸਕੀਮ ਹੈ, ਬਿਨਾਂ ਸਕੀਮ ਤੋਂ ਨਹੀਂ, ਬਿਨਾਂ ਸਕੀਮ।
ਹਾਂ ਹਾਂ, ਬਿਨਾਂ ਸਕੀਮ ਕਿਉਂ ਇਹ ਦਰਬਾਰ ਸਾਹਿਬ ਦੇ ਅਟੈਕ ਦਾ ਵੀ, ਇਹ ਵੀ ਦੇਹਰਾਦੂਨ ਦੀਆਂ ਪਹਾੜੀਆਂ ਦੇ ਵਿੱਚ ਉੱਥੇ ਮਾਡਲ ਬਣਾ ਕੇ ਇਹ ਵੀ ਪਹਿਲਾਂ ਸਾਰੀਆਂ ਉੱਥੇ ਟ੍ਰੇਨਿੰਗਾਂ ਮਿਲਟਰੀ ਨੂੰ ਤੁਸੀਂ ਕਿੱਥੋਂ ਦੀ ਜਾਣਾ, ਕੀ ਕਰਨਾ, ਕਿਵੇਂ, ਇਹ ਵੀ ਸਾਰੀ ਟ੍ਰੇਨਿੰਗ ਪਹਿਲਾਂ ਉੱਥੇ ਚੱਲਦੀ ਸੀ।
ਹਾਂ। ਇੱਕ ਇਹ ਸੁਣਿਆ ਸੀ ਬਾਈ, ਜਦੋਂ ਦਿੱਲੀ ਦੇ ਵਿੱਚ ਇਹ ਕੁਛ ਹੋ ਗਿਆ, ਉਦੋਂ ਬਾਅਦ ਪੰਜਾਬ ਦੇ ਵਿੱਚ ਹੋ ਗਿਆ, ਇੱਕ ਦਰਬਾਰ ਸਾਹਿਬ ਵਾਲਾ ਹੋ ਗਿਆ, ਵੀ ਕੁਛ ਫੌਜੀਆਂ ਨੇ ਵੀ ਰਿਜ਼ਾਈਨ ਵਗੈਰਾ ਕਰਕੇ ਸਾਥ ਦਿੱਤਾ ਸੀ।
ਹਾਂਜੀ ਹਾਂਜੀ ਹਾਂਜੀ, ਕਿਉਂ ਫੌਜ ਨੇ ਬਗਾਵਤ ਕਰੀ ਹੈ ਜਿੰਦੀ ਬਾਅਦ ਦੇ ਵਿੱਚ ਉਹਨਾਂ ਦੀ ਵਿਚਾਰਿਆਂ ਦੀ ਹਾਲਤ ਤਾਂ ਬੁਰੀ ਹੋਈ।
ਹੂੰ। ਹਾਂ, ਉਹ ਤਾਂ ਬਹੁਤ ਬੁਰੀ ਹੋਣੀ ਸੀ।
ਹਾਂਜੀ
47 ਵਾਲੀ ਗੱਲ ਕਰਦੇ ਹੁੰਦੇ ਆ ਵੀ 47 ਵੇਲੇ ਜੇ ਪਾਕਿਸਤਾਨ 'ਚ ਹੋਇਆ ਤਾਂ ਇੱਧਰ ਇੰਡੀਆ 'ਚ ਵੀ ਹੋ ਗਿਆ ਸੀ।
ਹਾਂ ਹਾਂ ਹਾਂ, ਪੰਜਾਬ 'ਚ ਤਾਂ ਕਿਸ ਨਹੀਂ ਨਹੀਂ, ਇੱਥੇ ਤਾਂ ਪੰਜਾਬ ਸਾਂਭਿਆ ਉਹਨਾਂ ਨੂੰ ਸਾਰਿਆਂ ਨੂੰ ਅੱਡੋ ਅੱਡੀ।
ਠੀਕ ਹੈ।
ਇੱਕੋ ਪੱਤਰਕਾਰ, ਮੈਂ ਉਹਦਾ ਨਾਮ ਭੁੱਲ ਗਿਆ, ਉੱਥੇ ਇਸ ਚੀਜ਼ ਦਾ ਪਤਾ ਕਰਨ ਰੋਡੀ ਆਇਆ ਸੀ ਤੇ ਉਹ ਪੱਤਰਕਾਰ ਦੀ ਮੈਂ ਮੁੜ ਕੇ ਇੰਟਰਵਿਊ ਵੀ ਸੁਣੀ ਆ, ਉਹ ਕਹਿੰਦਾ ਵੀ ਇੱਥੇ ਤਾਂ ਪੰਜਾਬ 'ਚ ਤਾਂ ਗੱਲ ਹੀ ਨਹੀਂ ਕੋਈ ਵੀ ਜਿੰਨਾ ਸਤਿਕਾਰ ਮੈਨੂੰ ਉਹਨਾਂ ਲੋਕਾਂ ਨੇ ਦਿੱਤਾ ਕਿਸੇ ਨੇ ਦਿੱਤਾ।
ਹੂੰ
ਤੇ ਹੈ ਵੀ ਸਿੱਖ ਜੇ ਅੱਜ ਉਹੀ ਜਿਹੜੀ ਆ ਕਲਕੱਤੇ ਦੇ ਵਿੱਚ
ਕੁੜੀ ਵਾਲਾ ਹੋਇਆ ਗਾ।
ਉਹ ਕੁੜੀ ਵਾਲਾ ਹੋਇਆ ਉੱਥੇ, ਉਹਦਾ ਮਾਂ ਬਾਪ ਵੀ ਕਹਿੰਦਾ ਵੀ ਜੇ ਇੱਥੇ ਕੋਈ ਸਿੱਖ ਸਰਦਾਰ ਹੁੰਦਾ ਵੀ ਸਾਡੀ ਕੁੜੀ ਨਾਲ ਨਹੀਂ ਹੁੰਦਾ ਸੀ, ਉਹਦੀ ਰੱਖਿਆ ਕਰਦਾ।
ਹਾਂ, ਇਹ ਤਾਂ ਖੈਰ ਸਾਰੇ ਇੰਡੀਆ ਕੀ ਵਰਲਡ 'ਚ ਹੀ ਗੱਲ ਚੱਲਦੀ ਹੈ ਵੀ ਸਰਦਾਰ ਕਿਸੇ ਦੀ ਇੱਜ਼ਤ ਨੂੰ ਬਚਾਉਂਦੇ ਨੇ।
ਹਾਂ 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 ਪੰਜਾਬ ਦੇ ਵਿੱਚ ਤਾਂ ਕਿਸੇ ਹਿੰਦੂ ਦੇ, ਕਿਸੇ ਦੀ ਪੰਜਾਬ ਦੇ ਤਾਂ ਕੋਈ ਨਾ ਹੀ ਪੰਜਾਬ ਦੇ ਲੋਕ ਇਹੋ ਜਿਹਾ ਸਮਝਦੇ ਆ।
ਦਿੱਲੀ ਦੰਗੇ ਜਿਹੜੇ, ਉਹਦੀ ਗੱਲ ਆਪਾਂ ਬੜੀ ਸੁਣਦੇ ਹਾਂ।
ਹਾਂਜੀ
ਲੋਕ ਕਹਿੰਦੇ ਆ ਯਾਰ ਜੇ ਕਿਤੇ ਲਿਖਿਆ ਮਿਲਦਾ ਤਾਂ ਵੀ ਇਹਨੂੰ ਪੜ੍ਹ ਕੇ ਯਾਰ ਹਰੇਕ ਬੰਦੇ ਦੇ ਦਿਲ 'ਚ ਵੀ ਇਹੋ ਜਿਹੀ ਕੀ ਚੀਜ਼ ਸੀ ਜਿਹੜੀ ਦਿੱਲੀ ਦੇ ਨਾਂ ਨਾਲ ਦੰਗੇ ਜੁੜ ਕੇ ਵੱਡੀ ਬਣ ਗਈ।
ਹਾਂਜੀ
ਤੁਹਾਡਾ ਉਹਦੇ ਨਾਲ ਅਭਿਆਸ ਹੈ ਜਾਂ ਤੁਸੀਂ ਸੁਣਦੇ ਰਹਿੰਦੇ ਹੋ ਕਥਾਵਾਂ ਕਰਨ ਦੀ ਖਾਤਰ ਜਾਂ ਢਾਡੀ ਗਾਉਣ ਦੀ ਖਾਤਰ ਤੁਹਾਨੂੰ ਲਿਖਣਾ ਵੀ ਪੈਂਦਾ, ਜਾਣਾ ਪੈਂਦਾ, ਉਹਦੇ ਬਾਰੇ ਤੁਸੀਂ ਕਿੰਨਾ ਕੁ ਕਸ਼ਟ ਹੋਇਆ ਉੱਥੇ, ਕਿਵੇਂ ਹੋਇਆ, ਕੁਛ ਦੱਸੋਗੇ?
ਹਾਂਜੀ। ਵੈਸੇ ਇਹ ਦੰਗੇ ਨਹੀਂ ਸੀ, ਨਸਲਕੁਸ਼ੀ ਹੈ ਜੀ। ਹੈ ਦੰਗਾ ਚੀਜ਼ ਹੁੰਦਾ ਵੀ ਜਿਹੜਾ ਦੋ ਧਿਰਾਂ ਦਾ ਆਪਸ ਵਿੱਚ ਨੁਕਸਾਨ ਹੋਵੇ ਉੱਧਰ ਉੱਧਰ, ਉਹਨੂੰ ਕਿਹਾ ਜਾਂਦਾ ਦੰਗਾ।
ਹਾਂ, ਦੱਸਿਓ ਜੀ।
ਜੇ ਤਾਂ ਉੱਥੇ ਦੋ ਧਿਰਾਂ ਲੜਦੀਆਂ ਫਿਰ ਤਾਂ ਉਹਨੂੰ ਦੰਗੇ ਕਿਹਾ ਜਾਂਦਾ ਸੀ। ਨਸਲਕੁਸ਼ੀ ਹੁੰਦੀ ਆ ਵੀ ਕੌਮ ਨੂੰ ਖਤਮ ਕਰਨਾ, ਜਿਵੇਂ ਪਹਿਲਾਂ ਕਿਸੇ ਸਮੇਂ ਯਹੂਦੀਆਂ ਨਾਲ ਵਰਤਿਆ ਸੀ ਉਸ ਲੋਟ ਸਿਸਟਮ ਵੀ ਕੌਮ ਨੂੰ ਖਤਮ ਕਰਨਾ।
ਹਾਂ। ਹੂੰ
ਇਸ ਲਈ ਇਹ ਜਿਹੜੀਆਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਲਿਸਟਾਂ ਪਹਿਲਾਂ ਬਣੀਆਂ ਹੋਈਆਂ ਸੀ ਸਾਰੀਆਂ, ਆਪਾਂ ਗੱਲ ਪਹਿਲਾਂ ਕਰਕੇ ਵੀ ਐਮਰਜੈਂਸੀ ਤੋਂ ਵੇਲੇ ਤੋਂ ਇਹ ਸਾਰੀਆਂ ਲਿਸਟਾਂ ਪਹਿਲਾਂ ਬਣੀਆਂ ਸੀ।
ਹੂੰ ਹਾਂਜੀ ਹਾਂਜੀ ਜੀ।
ਅੱਛਾ, ਉਹਨਾਂ ਨੂੰ ਜਦੋਂ ਹੁਣ ਇੰਦਰਾ ਗਾਂਧੀ ਨੇ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਕਰਤਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਉੱਥੋਂ ਹੁਣ ਜਿਹੜਾ ਇਤਿਹਾਸ ਦੇ ਵਿੱਚ ਆਉਂਦਾ ਨਾ ਕਿਤਾਬ ਇੱਕ, ਉਹਦੇ ਵਿੱਚ ਕਹਿੰਦੇ ਵੀ ਬਾਜ ਹੈ ਇੱਕ, ਉੱਡ ਕੇ ਉਹ ਬੰਗਲਾ ਸਾਹਿਬ ਨਾਲ ਨਿਸ਼ਾਨ ਸਾਹਿਬ ਦੇ ਥੜੇ ਤੇ ਬਹਿ ਗਿਆ।
ਹੂੰ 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 ਹੂੰ
ਉੱਥੇ ਕਹਿੰਦੇ ਕੇਹਰ ਸਿੰਘ ਜਿਹੜਾ ਬੇਅੰਤ ਸਿੰਘ ਦਾ ਰਿਸ਼ਤੇਦਾਰ ਸੀ, ਸ਼ਾਇਦ ਉਹਦਾ ਖਨੀ ਫੁੱਫੜ ਲੱਗਦਾ ਸੀ ਜੇ ਮੈਂ ਨਹੀਂ ਭੁੱਲਦਾ ਤਾਂ।
ਜੀ, ਚਲੋ।
ਉਹ ਕਹਿੰਦੇ ਆ ਉਹ ਕੇਹਰ ਸਿੰਘ ਜਨ ਦੀ ਉਹ ਚੀਜ਼ ਨੂੰ ਜਨ ਦੀ ਕੈਚ ਕਰ ਗਿਆ ਵੀ ਇਹ ਕੋਈ ਕਾਰਨ ਹੈ ਵੀ ਇਹ ਗੁਰੂ ਸਾਹਿਬ ਦਾ ਸੁਨੇਹਾ।
ਹੂੰ
ਉਹਨੇ ਕਹਿੰਦੇ ਬੇਅੰਤ ਸਿੰਘ ਨੂੰ ਕਿਹਾ ਵੀ ਐਸ ਲੋਟ ਆਹ ਗੱਲ ਹੈ ਵੀ ਬਾਜ ਇਹ ਗੁਰੂ ਸਾਹਿਬ ਦਾ ਆਉਂਦਾ, ਵੀ ਸੰਦੇਸ਼ ਹੈ ਗੁਰੂ ਸਾਹਿਬ ਦਾ।
ਹੂੰ ਹਾਂ।
ਉਹ ਕਹਿੰਦੇ ਬੇਅੰਤ ਕਹਿਣ ਲੱਗੇ ਮਾਮਾ ਤੂੰ ਤਾਂ ਮੈਂ ਪੰਛੀਆਂ ਤੇ ਉਹ ਕਰੀ ਜਾਂਦਾ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ।
ਹੂੰ ਹੂੰ
ਕਹਿੰਦੇ ਜਦੋਂ ਗੱਲਾਂ ਹੀ ਚੱਲਦੀ ਚੱਲਦੀ ਗਈ, ਕਹਿੰਦੇ ਇੱਕ ਦਿਨ ਬਾਜ ਆ ਉਹ ਇੰਦਰਾ ਗਾਂਧੀ ਕੋਠੀ ਤੇ ਬਹਿ ਗਿਆ।
ਹੂੰ
ਉੱਥੋਂ ਕਹਿੰਦੇ ਉਹ ਬੇਅੰਤ ਸਿੰਘ ਦੇ ਫਿਰ ਉਹ ਮਨ ਦੇ ਵਿੱਚ ਉਹ ਗੱਲ ਗਈ। ਉਹ ਕਹਿੰਦਾ ਮੈਂ ਤਾਂ ਤਾਂ ਮੰਨਾਂ ਜੇ ਬਾਜ ਮੇਰੇ ਹੱਥ ਤੇ ਆ ਕੇ ਬੈਠੇ। ਉਹ ਕਹਿੰਦੇ ਬਾਜ ਉਡਾਰੀ ਮਾਰ ਕੇ ਉਹਦੇ ਉੱਤੇ ਬਹਿ ਗਿਆ।
ਅੱਛਾ।
ਉੱਥੋਂ ਕਹਿੰਦੇ ਫਿਰ ਉਹ ਜਿੰਦੀ ਬਾਜ ਦੀ ਉਹ ਕਹਾਣੀ ਤੋਂ ਉੱਥੋਂ ਬੇਅੰਤ ਸਿੰਘ ਪੱਕ ਗਿਆ। ਫਿਰ ਉਹਨੇ ਸਤਵੰਤ ਸਿੰਘ ਨੂੰ ਗੰਢਿਆ ਨਾਲ।
ਹੂੰ
ਸਤਵੰਤ ਸਿੰਘ ਪਹਿਲਵਾਨ ਸੀ ਇੱਕ ਬਹੁਤ ਤਕੜਾ, ਉਹਨੂੰ ਗੰਢਿਆ ਨਾਲ।
ਠੀਕ ਹੈ।
ਉੱਥੋਂ ਗੰਢ ਕੇ ਫਿਰ ਉੱਥੇ ਦਰਬਾਰ ਸਾਹਿਬ ਵੀ ਆਏ, ਅਕਾਲ ਤਖਤ ਦੇ ਢਹਿ ਢੇਰੀ ਸਾਰਾ ਕੁਝ ਦੇਖ ਕੇ ਗਏ। ਫਿਰ ਇੱਥੋਂ ਅਰਦਾਸ ਬੇਨਤੀ ਕਰਕੇ ਗਏ।
ਅੱਛਾ।
ਅਰਦਾਸ ਬੇਨਤੀ ਕਰਕੇ ਗਏ, ਫਿਰ ਉਹ ਸਮਾਂ ਆ ਗਿਆ ਕਿਉਂਕਿ ਕੁਦਰਤ ਨਾਲ ਜਿਹੜੀ ਇੱਕ ਇਤਿਹਾਸ ਦੁਹਰਾਉਂਦੀ ਹੈ ਇਹ।
ਹੂੰ
ਇੱਕ ਤੁਸੀਂ ਹੋਰ ਵੇਖੋ, ਪਿਛਲਾ ਇਤਿਹਾਸ ਪੜ੍ਹ ਲਓ, ਜਨ ਦੀ ਜੋੜੀ ਜੋੜੀ ਕੰਮ ਕਰਦੀ ਰਹੀ ਹੈ।
ਹੂੰ ਹੂੰ
ਜੇ ਵੈਦਿਆ ਸੋਧਾ ਉਹ ਵੀ ਜੋੜੀ ਨੇ, ਜੇ ਇੱਥੇ ਮੱਸਾ ਰੰਗੜ ਸੋਧਿਆ ਸੀ ਉਹ ਵੀ ਜੋੜੀ ਨੇ, ਤੇ ਇੱਥੇ ਵੀ ਜੋੜੀ ਹੈ।
ਜੋੜੀ। ਹੂੰ
ਉਹ ਫਿਰ ਕਹਿੰਦੇ 31 ਅਕਤੂਬਰ ਵਾਲਾ ਦਿਨ ਆ ਗਿਆ।
ਹੂੰ
ਦਿਨ ਆ ਕੇ ਤੇ ਸਤਵੰਤ ਸਿੰਘ ਦੀ ਡਿਊਟੀ ਵੀ ਕਹਿੰਦੇ ਬੇਅੰਤ ਸਿੰਘ ਨੇ ਕਹਿ ਕੇ ਆਪਦੇ ਕੋਲੇ ਲਵਾਈ ਉੱਧਰ।
ਠੀਕ ਹੈ।
ਜਦੋਂ ਫਿਰ ਇੰਦਰਾ ਗਾਂਧੀ ਆਉਂਦੀ ਹੈ ਤਿਆਰ ਹੋਈ, ਜਦੋਂ ਉਹਨੇ ਫਿਰ ਬੇਅੰਤ ਸਿੰਘ ਨੇ ਆਪਦਾ ਉਹ ਰਿਵਾਲਵਰ ਕੱਢਿਆ, ਉਹ ਕਹਿੰਦੀ ਇਹ ਕੀ?
ਹੂੰ ਹੂੰ
ਉਹ ਕਹਿੰਦਾ ਇਹ ਇੱਕ ਤਾਂ ਅਕਾਲ ਤਖਤ ਸਾਹਿਬ ਦਾ ਬਦਲਾ, ਤੇ ਦੂਜਾ ਜਿਹੜਾ ਉਹ ਸਮੇਂ ਮੇਰਾ ਖਿਆਲ 8 ਨਵੰਬਰ ਦਾ ਆਉਣਾ ਸੀ ਗੁਰੂ ਨਾਨਕ ਦੇਵ ਮਹਾਰਾਜ ਦਾ ਗੁਰਪੁਰਬ।
ਹੂੰ ਜੀ।
ਉਸ ਗੁਰਪੁਰਬ ਤੇ ਉਹਨਾਂ ਨੇ ਸਾਰੇ ਇਹ ਜੰਦੀ ਸਾਰੇ ਧਾਮਾਂ ਤੇ ਅਟੈਕ ਫੇਰ ਕਰਨਾ ਸੀ, ਤੇ ਉਹਦੇ ਤੇ ਹੀ ਪਾਕਿਸਤਾਨ ਨਾਲ ਲੜਾਈ ਲਾ ਕੇ ਫੌਜ ਪਿੱਛੇ ਠਾਉਣੀ ਸੀ।
ਹੂੰ ਠੀਕ ਹੈ।
ਫੌਜ ਪਿੱਛੇ ਠਾ ਕੇ ਪੰਜਾਬ ਤੇ ਵੀ ਬੰਬਾਰੀ ਕਰਕੇ ਪੰਜਾਬ ਨੂੰ ਆਪ ਹੀ ਖਤਮ ਕਰ ਦੇਣੀ। ਉਹ ਫਿਰ ਕਹਿੰਦੇ ਵੀ ਬੇਅੰਤ ਸਿੰਘ ਕਹਿੰਦਾ ਇਹ ਤਾਂ ਇੱਕ ਤਾਂ ਅਕਾਲ ਤਖਤ ਦਾ ਬਦਲਾ, ਦੂਜਾ ਜਿਹੜਾ ਤੁਹਾਡੀ ਆਉਣ ਵਾਲੀ 8 ਤਰੀਕ ਦੀ ਸਕੀਮ ਹੈ ਉਹ ਫੇਲ ਕਰਨ ਦੇ ਵਾਸਤੇ।
ਹੂੰ ਹੂੰ
ਉਹ ਸਕੀਮ ਇਹ ਸੀ, ਇੰਦਰਾ ਗਾਂਧੀ ਦਾ ਸਹਾਇਕ ਸੀ ਆਰ ਕੇ ਧਵਨ।
ਜੀ।
ਉਹ ਆਰ ਕੇ ਧਵਨ ਹੁਣ ਬੇਅੰਤ ਸਿੰਘ ਵਰਗਾਂ ਦੇ ਨਾਲ ਇਕੱਠਾ ਰਹਿੰਦਾ ਰਹਿੰਦਾ, ਚੱਲ ਉਹਨਾਂ ਦਾ ਖਾਣ ਪੀਣ ਸਾਂਝਾ ਸੀ।
ਹੂੰ
ਉਹਨਾਂ ਨੇ ਉਹ ਜਣ ਦੀ ਸਾਰੀ ਗੱਲ ਉਹਨੂੰ ਦੱਸੀ ਬੇਅੰਤ ਸਿੰਘ ਨੂੰ।
ਹੂੰ
ਉੱਥੋਂ ਫਿਰ ਬੇਅੰਤ ਸਿੰਘ ਨੇ ਵੀ ਜਾਂਦੀ ਸੋਚੀ ਵੀ ਆਪਾਂ ਜਿਹੜਾ ਐਦੂ ਪਹਿਲਾਂ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਵੀ ਆਉਣ ਵਾਲਾ ਬਚਾਈਏ।
ਠੀਕ ਹੈ।
ਆਉਣ ਵਾਲਾ ਬਚਾਉਣ ਫਿਰ ਉਹ 31 ਅਕਤੂਬਰ ਵਾਲੇ ਦਿਨ ਤਕਰੀਬਨ 9:15 ਦਾ ਟਾਈਮ ਸੀ।
ਸਵਾ ਨੌ।
ਹਾਂ, ਉਹ ਸਮੇਂ ਫਿਰ ਜਦੋਂ ਬੇਅੰਤ ਸਿੰਘ ਨੇ ਗੋਲੀਆਂ ਮਾਰੀਆਂ, ਮਾਰ ਕੇ ਗੋਲੀਆਂ ਫਿਰ ਸਤਵੰਤ ਸਿੰਘ ਨੇ ਆਪਦੀ ਸਾਰੀ ਜਿਹੜੀ ਉਹ ਸਟੇਨ ਗਨ ਸੀ ਉਹ ਖਾਲੀ ਕਰਤੀ।
ਹੂੰ
ਜੰਦੀ ਮਰ ਤਾਂ ਇੰਦਰਾ ਗਾਂਧੀ ਉੱਥੇ ਹੀ ਗਈ ਸੀ, ਬਾਅਦ ਚੋਂ ਚੱਕੀ ਫਿਰਿਆ।
ਹੂੰ ਹੂੰ
ਉਦੋਂ ਬਾਅਦ ਫਿਰ ਇਹ ਉਹ 84 ਵਾਲਾ ਜਿਹੜੇ ਨਸਲਕੁਸ਼ੀ ਵਾਲੀ ਆਪਾਂ ਗੱਲ ਕਰਦੇ ਹਾਂ, ਧੀਆਂ ਨੰਗੀਆਂ ਕਰ ਸਾਰੇ ਇਸ ਰੋਡ ਕਰਕੇ ਗਲਾਂ ਦੇ ਵਿੱਚ ਟਾਇਰ ਪਾ ਕੇ, ਫਿਰ ਜੇ ਵੇਖੀ ਉੱਥੇ ਕਲੋਨੀ ਵੀ ਖਨੀ ਵਿਧਵਾ ਕਲੋਨੀ ਬਣੀ ਵੀ ਹੈ।
ਹੂੰ ਹਾਂ, ਸੁਣਦੇ ਹਾਂ।
ਹਾਂ, ਇਹ ਸੁਣਨ ਦੇ ਵਿੱਚ ਆਈ ਹੈ। ਇਸ ਲਈ ਉਹ ਤਸ਼ੱਦਦ ਉਹ ਜਿਹੜੇ ਤਰੀਕਿਆਂ ਦੇ ਨਾਲ ਜਣੇ ਦੀ ਉਹ ਮਾਰੇ ਗਏ, ਜਿਹੜੇ ਕਈ ਗੁਣਾ ਵੱਧ ਤਸ਼ੱਦਦ ਦੇ ਨਾਲ, ਕਈ ਗੁਣਾ ਭੈੜੀ ਜਣ ਦੀ ਮੌਤ ਉਹਨਾਂ ਨੂੰ ਦਿੱਤੀ ਗਈ ਹੈ, ਭੈੜੀ ਸ਼ਹੀਦ ਤਰੀਕੇ ਨਾਲ।
ਇੱਕ ਇਹ ਸੁਣਦੇ ਸੀ ਵੀ ਮਤਲਬ ਜਿਵੇਂ ਟਰੱਕਾਂ ਵਾਲੇ ਵੀ ਇਹਨਾਂ ਨੂੰ ਵੀ ਘੇਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਹਾਂਜੀ, ਇੱਧਰ ਜਿਹੜੇ ਦਿੱਲੀ ਦੇ ਵਿੱਚ ਵੱਸਦੇ ਲੋਕ ਸੀ, ਜਿਹੜੇ ਘਰਾਂ ਦੀਆਂ ਨਿਸ਼ਾਨੀਆਂ, ਇਹਨਾਂ ਦੇ ਹਥਿਆਰ ਥਾਣਿਆਂ ਦੇ ਵਿੱਚ ਪਹਿਲਾਂ ਧਰਾ ਲਏ ਸੀ।
ਹਾਂ,
ਪਹਿਲਾਂ ਉਹ ਹਥਿਆਰ ਉਹਨਾਂ ਦੇ ਪਹਿਲਾਂ ਕਬਜ਼ੇ ਵਿੱਚ ਲੈ ਲਏ ਸੀ, ਕਬਜ਼ੇ ਵਿੱਚ ਲੈ ਕੇ ਨਿਹੱਥੇ ਕਰਤੇ ਸੀ, ਨਿਹੱਥੇ ਕਰਕੇ ਫਿਰ ਇਹ ਮਾਰੇ ਗਏ ਆ।
ਠੀਕ ਹੈ। ਹੂੰ
ਤੇ ਜਿੱਥੇ ਜਣ ਦੀ ਕੋਈ ਸਿੰਘਾਂ ਕੋਲੇ ਸੀ, ਜਿਵੇਂ ਕਾਹਨਪੁਰ ਦੇ ਵਿੱਚ ਸੀ, ਆਪਣੇ ਮੌੜਾਂ ਕੋਲੇ ਕਮਾਲੂ ਪਿੰਡ ਹੈ, ਇੱਥੋਂ ਦੇ ਕਾਹਨਪੁਰ ਦੇ ਵਿੱਚ ਰਹਿੰਦੇ ਸੀ, ਉਹਨਾਂ ਦਾ ਉੱਥੇ ਪੈਟਰੋਲ ਪੰਪ ਸੀ।
ਹਾਂ ਜੀ।
ਤੇ ਉਹ ਜਿਹਨਾਂ ਦਾ ਉਹ ਪੈਟਰੋਲ ਪੰਪ ਜਿਹੜਾ ਸੀਗਾ ਉਹ ਢਿੱਲਮ ਵਾਲੇ ਬੁਰਜ ਵਹੇ ਸੀ।
ਜੀ।
ਢਿੱਲਮ ਵਾਲੇ ਬੁਰਜ ਉਦੋਂ ਮੇਰੀ ਉੱਥੇ ਡਾਕਟਰ ਦੀ ਹੁੰਦੀ ਸੀ ਦੁਕਾਨ।
ਠੀਕ ਹੈ।
ਉਹਨਾਂ ਕੋਲੇ ਆਪਦਾ ਅਸਲਾ ਸੀਗਾ।
ਹੂੰ
ਉਹ ਢਿੱਲਵਾਂ ਜਿਹੜੀਆਂ ਬੁਰਜ ਢਿੱਲਵਾਂ ਦੀਆਂ ਕੁੜੀਆਂ ਸੀ ਤੇ ਉਹ ਸਮਝ ਲਓ ਉਹਨਾਂ ਦੇ ਘਰ ਵਾਲੇ ਜਿਹੜੇ ਸੀ, ਉਹ ਜਿੰਨਾ ਚਿਰ ਉਹਨਾਂ ਦਾ ਅਸਲਾ ਮੁੱਕਿਆ ਨਹੀਂ ਓਨਾ ਚਿਰ ਉਹਨਾਂ ਨੇੜੇ ਨਹੀਂ ਲੱਗਣ ਦਿੱਤਾ।
ਹਾਂਜੀ,
ਜਦੋਂ ਉਹਨਾਂ ਦਾ ਵੀ ਹੁਣ ਅਸਲਾ ਮੁੱਕਦਾ, ਫਿਰ ਉਹ ਆਪਦੇ ਆਪ ਨਾਲੇ ਆਪਦੇ ਘਰਾਂ ਦੇ ਆਪਦੇ ਆਪ ਗੋਲੀ ਮਾਰ ਕੇ ਫਿਰ ਉਹ ਉੱਥੇ ਜਾਂਦੀ ਸ਼ਹੀਦ ਅੰਦਰ ਹੀ ਮਰ ਗਏ ਸੀ।
ਹੂੰ ਬਾਹਰ ਆ ਗਏ, ਅੰਦਰ ਹੀ ਮਰ ਗਏ।
ਹਾਂਜੀ, ਹਾਂ ਹਾਂ।
ਆ ਵੀ ਬੇਇੱਜ਼ਤੀ ਨਾਲੋਂ ਪਹਿਲਾਂ ਮਰਿਆ ਜਾਵੇ।
ਤੇ ਕਿਉਂ ਜਦੋਂ ਉਹਨਾਂ ਨੇ ਪਹਿਲਾਂ ਬੇਇੱਜ਼ਤੀ ਕਰਦੇ, ਬਲਾਤਕਾਰ ਕਰਦੇ, ਜਿਹੜੇ ਟਰੱਕਾਂ ਵਾਲੇ ਵੀਰ ਸੀ, ਹੁਣ ਟਰੱਕਾਂ ਵਾਲੇ ਵੀਰ ਤਾਂ ਬਾਹਰ ਅੱਗੇ ਬਾਹਰ ਬੂਰ ਨਿਕਲੇ ਹੋਏ ਸੀ, ਉਦੋਂ ਗਾਹਾਂ ਗਏ ਸੀ।
ਹੂੰ ਹੂੰ
ਉਹਨਾਂ ਕੋਲੇ ਆਪਦਾ ਅਸਲਾ ਸੀਗਾ, ਉਹਨਾਂ ਕੋਲੇ ਹਥਿਆਰ ਸੀ।
ਹੂੰ
ਉਹ ਫਿਰ ਕੁਛ ਤਾਂ ਉਹਨਾਂ ਨੇ ਜੰਦੀ ਥੱਲੇ ਦਰੜੇ ਵੀ ਹੈ, ਕੁਛ ਫਿਰ ਉਹ ਇਕੱਠੇ ਹੋ ਕੇ ਖੜ੍ਹ ਵੀ ਗਏ ਸੀ ਵੀ ਆ ਜਾਓ ਫਿਰ ਜੇ ਵੇਖਣਾ ਤਾਂ।
ਹੂੰ
ਇੰਨੀ ਫਿਰ ਜਨ ਦੀ ਸਾਹਮਣੇ ਵੇਖਣ ਦੀ ਇੰਨੀ ਉਹਨਾਂ ਦੀ ਪਹੁੰਚ ਨਹੀਂ ਸੀ, ਤੇ ਨਾ ਹੀ ਜਨ ਦੀ ਇੰਨੀ ਉਸ ਲਾਣੇ ਦੀ ਕੋਈ ਪਹੁੰਚ ਹੈ ਵੀ ਜਿਹੜਾ ਸਾਹਮਣੇ ਮੱਥੇ ਸਿੱਖਾਂ ਨਾਲ ਇਸ ਲੋਟ ਲੜ ਪਏ।
ਹੂੰ ਆ ਉਹ ਹਥਿਆਰਬੰਦ ਹੋ ਗਏ ਨਹੀਂ ਸੀ ਨਾ, ਉਹ ਤਾਂ ਸਿੰਪਲ ਸੀਗੇ, ਇਕੱਠ ਸੀ।
ਹਥਿਆਰ, ਹਾਂ ਹਾਂ, ਸਿੰਪਲ, ਹਾਂ, ਘੱਟ ਸੀ ਹੈਂ, ਕਿਉਂ ਸਿੱਖ ਨਿਹੱਥੇ ਕਰਦੇ ਸੀ ਪਹਿਲਾਂ, ਅਸਲਾ ਉਹਨਾਂ ਦਾ ਧਰਾਲਾ ਸੀ ਥਾਣੇ ਦੇ ਵਿੱਚ।
ਹੂੰ ਤੇ ਇੱਕ ਹੋਰ ਗੱਲ ਸੁਣਦੇ ਆ ਵੀ ਜਦੋਂ ਇਹ ਥੋੜ੍ਹਾ ਜਿਹਾ ਭੜਕਾਅ ਵੱਧ ਗਿਆ, 3-4 ਦਿਨ ਲੰਘ ਗਏ, 4 ਕੁ ਤਰੀਕ ਹੀ ਹੋ ਗਈ, ਵੀ ਉਦੋਂ ਮਿਲਟਰੀ ਨੂੰ ਕਿਹਾ ਸੀ ਵੀ ਤੁਸੀਂ ਮਾਰਚ ਪਾਸਟ ਕਰੋ।
ਹਾਂਜੀ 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 ਹਾਂਜੀ
ਉਹ ਜਦੋਂ ਮਾਰਚ ਪਾਸਟ ਕਰਨ ਆਏ, ਕਹਿੰਦੇ ਇਹਨਾਂ ਨੇ ਉਹਨਾਂ ਤੇ ਵੀ ਅਟੈਕ ਕੀਤਾ ਸੀ।
ਹਾਂਜੀ।
ਹੂੰ
ਜਿਹੜੇ ਹੁਣ ਵਿੱਚ ਮਿਲਟਰੀ ਵਾਲੇ ਜਿਹੜੇ ਕੋਈ ਸੀ ਸਿੱਖਾਂ ਨਾਲ ਸੰਬੰਧਿਤ, ਉਹਨਾਂ ਤਾਂ ਕੀਤਾ ਹੀ ਅਟੈਕ, ਉਹ ਸਿੱਧੀ ਉਹੀ ਹਾਲਤ ਉਹਨਾਂ ਨਾਲ ਕੀਤੀ।
ਹੂੰ
ਤੇ ਜਿਹੜੇ ਦੂਜੀ ਮਿਲਟਰੀ ਵਾਲੇ ਸੀ ਉਹ ਸ਼ਾਇਦ ਪੱਖ ਉਹਨਾਂ ਦਾ ਕਰਦੇ ਹੋਣਗੇ, ਉਹ ਤਾਂ ਪੱਖ ਉਹਨਾਂ ਦਾ ਹੀ ਕਰਦੇ ਹੋਣਗੇ।
ਕਰਦੇ ਹੋਣਗੇ, ਲਾਜ਼ਮੀ ਕਰਦੇ ਹੋਣਗੇ।
ਜਿਵੇਂ ਉਹਨਾਂ ਦੀ ਪੁਲਿਸ ਉਸ ਸਮੇਂ ਉਹਨਾਂ ਦਾ ਪੱਖ ਕਰਦੀ ਸੀ, ਉਹ ਸਭ
ਪੁਲਿਸ ਤਾਂ ਫਿਰ ਐਂ ਸੀ ਨਾ, ਪੁਲਿਸ ਤਾਂ ਉਹਨਾਂ ਨੇ ਜਿਹੜੇ ਸਿੱਖ ਸੀ ਉਹ ਤਾਂ ਕਹਿੰਦੇ ਬੰਦ ਹੀ ਕਰਤੇ ਸੀ।
ਬੰਦ। ਹਾਂਜੀ
ਦੂਜੀ ਜਿਹੜੀ ਮਿਲਟਰੀ ਪੁਲਿਸ ਸੀ ਉਹ ਫਿਰ ਉਹਨਾਂ ਪੱਖ ਕਰੂ ਹੀ ਕਰੂ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਕੁਛ ਬੰਦੇ ਜਿਹੜੇ ਉੱਥੋਂ ਮਤਲਬ ਨਿਕਲੇ ਬਾਅਦ 'ਚ, ਕਿਉਂਕਿ ਲਗਭਗ ਕਹਿੰਦੇ ਵੀ 8 ਤਰੀਕ ਤੱਕ ਤਾਂ ਕਾਫੀ ਚੱਲਿਆ ਇਹ ਕੰਮ।
ਹਾਂਜੀ ਹਾਂਜੀ ਹਾਂਜੀ
ਵੈਸੇ ਅੱਗਾਂ ਉੱਗਾਂ ਤੇ ਮਾਰ ਮਰਾਈ 7 ਤਰੀਕ ਨੂੰ ਬੰਦ ਹੋ ਗਈ ਸੀ ਕਹਿੰਦੇ, ਕਿਉਂ ਮੈਂ ਇੱਕ ਦੋ ਥਾਂ ਤੋਂ ਪੜ੍ਹਿਆ ਵੀ ਹੈ।
ਹਾਂ ਹਾਂਜੀ ਹਾਂਜੀ
ਤੇ ਵੀ 8 ਤੋਂ ਬਾਅਦ ਬੰਦੇ ਨਿਕਲਣ ਲੱਗਿਆ ਉੱਥੋਂ।
ਹਾਂਜੀ
ਉਹ ਹੁਣ ਜਿਹੜੇ ਪੰਜਾਬੀ ਬੰਦੇ ਆਏ ਉੱਥੇ, ਉਹ ਤਕਰੀਬਨ ਉਹਨਾਂ ਤੋਂ ਡਰਦੇ ਜਾਂ ਉਹਨਾਂ ਤੋਂ ਬਚਣ ਦੀ ਖਾਤਰ ਘੋਨ ਮੋਨ ਹੋ ਗਏ ਸੀ।
ਹਾਂਜੀ ਹਾਂਜੀ।
ਕੀ ਉਹਨਾਂ ਨੂੰ ਇੱਧਰ ਆ ਕੇ ਨਹੀਂ ਕੋਈ ਪ੍ਰੋਬਲਮ ਆਈ ਪੰਜਾਬ 'ਚ ਵੀ ਇਹ ਘੋਨ ਮੋਨ ਜਿਹੇ ਹੋਏ ਸੀ, ਪਤਾ ਨਾ ਲੱਗਿਆ ਅਗਲਾ ਇਹ ਤਾਂ ਹਿੰਦੂ ਆ ਗਏ ਉੱਧਰਲੇ?
ਨਹੀਂ ਜੀ, ਪੰਜਾਬ ਦੇ ਵਿੱਚ ਤਾਂ ਦੇਖੋ ਇੱਥੇ ਤਾਂ ਤਕਰੀਬਨ ਆਪਾਂ ਉੱਧਰ ਉੱਧਰ ਹੀ ਸਾਰੇ ਜਾਣਦੇ ਸੀ, ਤੇ ਉੱਥੇ ਉਹਨਾਂ ਦੀ ਮਜਬੂਰੀ ਵੀ ਸੀ, ਉੱਥੇ ਮਜਬੂਰੀ ਸੀ, ਭੇਸ ਬਦਲਣਾ ਮਜਬੂਰੀ ਵੀ ਸੀ।
ਹੂੰ ਉੱਥੇ ਮਜਬੂਰੀ ਹੋਇਆ, ਬਿਲਕੁਲ ਮਜਬੂਰੀ ਸੀ। ਹਾਂ
ਤੇ ਇਹ ਕੋਈ ਜਣ ਦੀ ਕੋਈ ਮਾੜੀ ਗੱਲ ਵੀ ਨਹੀਂ ਜਿੱਥੇ ਜੇ ਜਾਨ ਬਚਦੀ ਹੈ ਭੇਸ ਬਦਲ ਕੇ ਨਿਕਲ ਜਾਣਾ, ਕਿਉਂਕਿ ਬੰਦੇ ਦੀ ਤਾਂ ਹਮੇਸ਼ਾ ਅੱਗੇ ਵੀ ਲੋੜ ਰਹਿੰਦੀ ਹੈ।
ਹੂੰ
ਜੇ ਕੋਈ ਭੇਸ ਬਦਲ ਕੇ ਉੱਥੋਂ ਨਿਕਲਿਆ, ਉਹਦੇ ਬਾਅਦ ਦੇ ਵਿੱਚ ਉਹੋ ਜਿਹੇ ਬਥੇਰੇ ਬੰਦਿਆਂ ਨੇ ਫਿਰ ਉਹਨਾਂ ਦੇ ਬੈਰ ਵੀ ਲਏ, ਕਾਂਡ ਵੀ ਕੀਤੇ ਆ।
ਹਾਂ ਹੋਏ।
ਇੱਥੇ ਫਿਰ ਉਹਨਾਂ ਨੂੰ ਕਿਸੇ ਨੇ ਕੀ ਕਹਿਣਾ ਸੀ ਕੁਛ।
ਇੱਕ ਆਪਾਂ ਗੱਲ ਕਰਦੇ ਕਰਦੇ ਰਹਿ ਗਈ ਵੀ ਜਦੋਂ 84 ਚ ਇਹਨਾਂ ਨੇ ਉਹ ਕੀਤਾ, ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਉਦੋਂ ਇੱਥੇ ਕਰਫਿਊ ਵਗੈਰਾ ਲਾ ਕੇ ਬੰਦ ਕੀਤਾ, ਨਹੀਂ ਤਾਂ ਲੋਕਾਂ ਨੇ ਪੈ ਜਾਣਾ ਸੀ
ਹਾਂਜੀ ਹਾਂਜੀ ਹਾਂਜੀ। ਕਰਫੂ ਕਰਫੂ
ਕਿੰਨਾ ਜ਼ਿਆਦਾ।
ਪਹਿਲਾਂ ਹੀ ਕਰਫਿਊ ਲਾਤਾ ਸੀ ਥਾਂ ਥਾਂ ਤੇ।
ਹਾਂ
ਫਿਰ ਇਕੱਲਾ ਹੋਰ ਦੇਖੋ, ਅਟੈਕ ਇਕੱਲਾ ਹਰਮੰਦਰ ਸਾਹਿਬ ਤੇ ਨਹੀਂ ਕੀਤਾ। ਕਈ ਵਾਰੀ ਆਮ ਆਪਣੇ ਵੀਰ ਹੀ ਕਹਿੰਦੇ ਵੀ ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ ਵੀ ਅਟੈਕ ਤਾਂ ਹੋਇਆ, ਇਹ ਕਹਿੰਦੇ ਨਾ।
ਹਾਂ ਕਹਿੰਦੇ, ਹਾਂ,
ਪਰ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਅਟੈਕ ਦੀ ਤਿਆਰੀ ਪਹਿਲਾਂ ਸੀ ਵੀ ਦੇਹਰਾਦੂਨ ਦੀਆਂ ਪਹਾੜੀਆਂ ਦੇ ਵਿੱਚ ਇਹ ਪਹਿਲਾਂ ਟ੍ਰੇਨਿੰਗ ਸੀ।
ਹੂੰ ਹੂੰ
ਇਹ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਤਾਂ ਲਾ ਲਓ ਵੀ ਬ੍ਰਹਮ ਗਿਆਨੀ ਅਵਸਥਾ ਦੇ ਵਿੱਚ ਸੀ, ਉਹਨਾਂ ਨੂੰ ਪਤਾ ਲੱਗਿਆ ਸੀ ਵੀ ਹਰਮੰਦਰ ਸਾਹਿਬ ਤੇ ਅਟੈਕ ਐ, ਫਿਰ ਸਿੱਧਾ ਅਸੀਂ ਅਟੈਕ ਨਹੀਂ ਕਰਨਾ। ਲੋਕ ਐਂ ਕਹਿੰਦੇ ਆ ਵੀ ਉਹਨਾਂ ਦਾ ਕਰਕੇ ਅਟੈਕ, ਵੀਰੇ 36 ਹੋਰਾਂ ਤੇ ਹੋਇਆ, ਪਟਿਆਲੇ ਕੌਣ ਸੀ?
ਹੂੰ
ਮੇਰਾ ਕਹਿਣ ਤੋਂ ਭਾਵ ਵੀ ਇਹ ਪਲੇਨ ਪਹਿਲਾਂ ਤੋਂ ਬਣੀ ਕਰਕੇ ਪਲੇਨ ਦੇ ਥਰੂ 1955 ਦੇ ਵਿੱਚ ਵੀ ਇਹ ਜੰਦੀ ਦਰਬਾਰ ਸਾਹਿਬ ਤੇ, ਇੱਥੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ।
ਜੀ।
ਜਿਹੜੀ ਆਪਾਂ ਦਰਬਾਰ ਸਾਹਿਬ ਤੇ ਅਕਾਲ ਸਾਹਿਬ ਤੇ ਅਟੈਕ ਦੀ ਗੱਲ ਕਰਦੇ ਆਂ ਵੀ ਆਮ ਕਹਿੰਦੇ ਆ ਵੀ ਖਾਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਕਰਕੇ ਹੋਇਆ, ਪਰ ਇਹ ਅਟੈਕ 4 ਜੁਲਾਈ 1955 ਨੂੰ ਵੀ ਹੈ ਤੇ ਸੰਤ ਭਿੰਡਰਾਂ ਵਾਲੇ ਦਾ ਜਨਮ ਹੈ 1947 ਦਾ, ਉਹ ਤਾਂ ਉਦੋਂ ਬੱਚੇ ਹੀ ਸੀ।
ਹਾਂਜੀ ਹਾਂਜੀ। ਹੂੰ
4 ਜੁਲਾਈ 1955 ਨੂੰ ਇਹ ਅਟੈਕ ਕੀਤਾ ਭਾਰਤ ਦੀ ਸਰਕਾਰ ਨੇ। ਉਸ ਸਮੇਂ ਜਿਹੜਾ ਪੁਲਿਸ ਦਾ ਮੁਖੀ ਸੀ DIG ਮਹਾਸ਼ਾ ਅਸ਼ਵਨੀ ਕੁਮਾਰ ਸ਼ਰਮਾ ਸੀ, ਪੰਜਾਬ ਦਾ ਮੁੱਖ ਮੰਤਰੀ ਸੀ ਭੀਮ ਸੈਨ ਸੱਚਰ ਤੇ ਕਾਂਗਰਸ ਦਾ ਪ੍ਰਧਾਨ ਅਤੇ ਪ੍ਰਧਾਨ ਮੰਤਰੀ ਸੀ ਜਵਾਹਰ ਲਾਲ ਨਹਿਰੂ।
ਹੂੰ
ਉਹਨਾਂ ਨੇ ਉਸ ਟਾਈਮ ਤੇ ਵੀ ਇਹ ਦਰਬਾਰ ਸਾਹਿਬ ਤੇ ਅਕਾਲ ਸਾਹਿਬ ਤੇ ਅਟੈਕ ਕੀਤਾ। ਤੇ ਇੱਧਰ ਸਾਡੇ ਵਾਲੇ ਪਾਸੇ ਸੀਗਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਸ ਸਮੇਂ ਬਾਬਾ ਹਰਕ੍ਰਿਸ਼ਨ ਸਿੰਘ ਤੇ ਅਕਾਲੀ ਦਲ ਦਾ ਪ੍ਰਧਾਨ ਉਸ ਸਮੇਂ ਮਾਸਟਰ ਤਾਰਾ ਸਿੰਘ ਸੀ।
ਜੀ।
ਉਦੋਂ ਵੀ ਦਰਬਾਰ ਸਾਹਿਬ ਤੇ ਦਿੱਲੀ ਦੇ ਤਖਤ ਨੇ ਅਟੈਕ ਕੀਤਾ। ਇਸ ਲਈ ਇਹ ਕੋਈ ਜਿਹੜਾ ਵੀ 84 ਦੇ ਵਿੱਚ ਕਰਤਾ, ਇਹ ਕੋਈ ਉਹ ਨਹੀਂ ਸੀ ਵੀ ਸੰਤ ਭਿੰਡਰਾਂ ਦਾ ਕਰਕੇ ਹੋਇਆ, ਉਦੋਂ ਤਾਂ ਪਹਿਲਾਂ 55 ਦਾ ਭਿੰਡਰਾਂ ਨਵੀਂ ਗੱਲ ਨਹੀਂ।
ਨਵੀਂ ਗੱਲ ਨਹੀਂ, ਜਾਣੀ ਇਹ ਤਾਂ ਪਹਿਲਾਂ ਤੋਂ ਚਾਹੁੰਦੇ ਚਾਹੁੰਦੇ ਆ।
ਹਾਂ, ਚਾਹੁੰਦੇ ਹੀ ਚਾਹੁੰਦੇ ਸੀ।
ਠੀਕ, ਬਹੁਤ ਬਹੁਤ ਧੰਨਵਾਦ ਜੀ ਮੋਹਤਮ ਜੀ ਤੁਹਾਡਾ, ਜਿਨ੍ਹਾਂ ਨੇ ਸਾਨੂੰ ਇਕੱਲਿਆਂ ਨੂੰ ਨਹੀਂ, ਸਾਡੇ ਦਰਸ਼ਕਾਂ ਨੂੰ ਬਹੁਤ ਵੱਡਾ ਗਿਆਨ ਤੇ ਪੰਜਾਬ ਦਾ ਇੱਕ ਵੱਡਾ ਸੰਤਾਪ ਜਿਹੜਾ ਪੰਜਾਬ ਹੰਢਾਇਆ ਜਾਂ ਹੰਢਾ ਰਿਹਾ ਹੈ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ।
ਹਾਂਜੀ,
ਤੁਹਾਡਾ ਸਾਡੇ ਸਟੂਡੀਓ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਤੁਹਾਡਾ ਵੀ ਧੰਨਵਾਦ ਜੀ ਆਇਆਂ।